ਉਹਨਾਂ ਦੇ ਸ਼ੁਭ ਦਿਹਾੜੇ ਦੇ ਅੰਦਰ ਭਾਰਤੀ ਜਨਤਾ ਯੁਵਾ ਮੋਰਚਾ ਵੱਲੋਂ ਨਕੋਦਰ ਵੱਲੋਂ ਖੂਨਦਾਨ ਕੈਂਪ ਲਾਇਆ ਗਿਆ। ਸਾਡੇ ਜ਼ਿਲ੍ਹੇ ਦੇ ਪ੍ਰਧਾਨ ਜਿਹੜੇ ਨੇ ਬੀਜੇਪੀ ਦੇ, ਸੁਦਰਸ਼ਨ ਸੋਬਤੀ ਜੀ ਦੀ ਅਧਿਅਕਸ਼ਤਾ ਦੇ ਅੰਦਰ ਇਹ ਸਾਰੀ ਦੇਖ ਰੇਖ ਅੰਦਰ ਕੰਮ ਚੱਲ ਰਿਹਾ। ਮੇਰੇ ਨਾਲ ਭਾਰਤੀ ਜਨਤਾ ਪਾਰਟੀ ਯੁਵਾ ਮੋਰਚਾ ਦੇ ਪੰਜਾਬ ਦੇ ਵਾਈਸ ਪ੍ਰੈਜ਼ੀਡੈਂਟ ਅਸ਼ੋਕ ਸਰੀਨ ਨਿੱਕੀ ਜੀ ਵੀ ਨਾਲ ਆਏ ਨੇ। ਅਸੀਂ ਸਾਰੇ ਨੌਜਵਾਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ, ਪ੍ਰਧਾਨ ਮੰਤਰੀ ਸ਼੍ਰੀ ਮੋਦੀ ਜੀ ਦਾ ਜੋ ਸੰਦੇਸ਼ ਹੈ ਵੀ ਖੂਨਦਾਨ ਕਰੋ ਤਾਂ ਕਿ ਜ਼ਰੂਰਤਮੰਦ ਲੋਕਾਂ ਨੂੰ ਜਿੱਥੇ ਵੀ ਬਲੱਡ ਦੀ ਲੋੜ ਹੈ, ਤੁਹਾਡੇ ਉਸ ਬਲੱਡ ਨੂੰ ਜਿਹੜਾ ਯੂਜ਼ ਕੀਤਾ ਜਾਵੇ। ਉਸ ਕੜੀ ਦੇ ਅੰਦਰ ਪੂਰੇ ਪੰਜਾਬ ਦੇ ਅੰਦਰ ਜਿਹੜਾ ਉਹ ਭਾਰਤੀ ਜਨਤਾ ਪਾਰਟੀ ਤੇ ਯੁਵਾ ਮੋਰਚਾ ਵੱਲੋਂ ਜਿਹੜਾ ਉਹ ਖੂਨਦਾਨ ਕੈਂਪ ਲਾਇਆ ਜਾ ਰਿਹਾ ਹੈ। ਸਵੇਰੇ ਮੈਂ ਜਲੰਧਰ ਤੋਂ ਹੋ ਕੇ ਆਇਆ, ਹੁਣ ਮੈਂ ਨਕੋਦਰ ਆਇਆ, ਇਸ ਤੋਂ ਬਾਅਦ ਮੈਂ ਆਦਮਪੁਰ ਜਾਣਾ। ਸਾਰੇ ਹੀ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ, ਅੱਜ ਮੋਦੀ ਜੀ ਦੇ ਜਨਮ ਦਿਨ ਤੇ ਸ਼ੁਭ ਦਿਹਾੜੇ ਤੇ ਜਿਹੜਾ ਉਹਨਾਂ ਨੇ ਇਹ ਉਪਰਾਲਾ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਦੀ ਜਿਹੜੀ ਇਹ ਸੇਵਾ ਹੈ, ਕਿਸੇ ਲੋੜਵੰਦ ਨੂੰ ਜਿਹੜੀ ਹੈ ਉਹ ਕੰਮ ਆਏ। ਬਹੁਤ ਬਹੁਤ ਧੰਨਵਾਦ।
ਜ਼ਿਲ੍ਹਾ ਜਲੰਧਰ ਦਿਹਾਤੀ ਦੱਖਣੀ ਭਾਰਤੀ ਜਨਤਾ ਪਾਰਟੀ ਮੰਡਲ ਨਕੋਦਰ ਦੇ ਵਿੱਚ ਯੁਵਾ ਮੋਰਚਾ ਵੱਲੋਂ ਅੱਜ ਮੋਦੀ ਜੀ ਦੇ ਸੱਤਰਵੇਂ ਜਨਮ ਦਿਨ ਤੇ ਅੱਜ ਖੂਨਦਾਨ ਕੈਂਪ ਲਾਇਆ ਗਿਆ, ਜੋ ਕਿ ਇਸ ਹਫਤੇ ਪੂਰੇ ਤੋਂ ਸਾਰੇ ਮੇਰੇ ਜ਼ਿਲ੍ਹੇ ਦੇ ਵਿੱਚ ਵੱਖ-ਵੱਖ ਮੰਡਲਾਂ ਦੇ ਵਿੱਚ ਕਿਤੇ ਪੌਦੇ ਲਗਾਏ ਜਾ ਰਹੇ ਆ, ਕਿਤੇ ਫਲ ਵੰਡੇ ਜਾ ਰਹੇ ਆ, ਕਿਤੇ ਆਹ ਬਲੱਡ ਕੈਂਪ। ਕਹਿੰਦੇ ਨੇ ਰਕਤਦਾਨ ਮਹਾਦਾਨ, ਇਹ ਤੋਂ ਉੱਤੇ ਕੋਈ ਵੱਡਾ ਦਾਨ ਨਹੀਂ। ਇਹ ਜਿਹੜਾ ਲੋਕਾਂ ਦੇ ਲੋੜਵੰਦ ਲੋਕਾਂ ਦੇ ਕੰਮ ਆਉਣ ਲਈ ਅੱਜ ਯੁਵਾ ਵੱਧ ਤੋਂ ਵੱਧ ਬਲੱਡ ਦਾਨ ਕਰ ਰਿਹਾ ਵਾ। ਔਰ ਮੈਂ ਸਾਰੀ ਪਾਰਟੀ ਨੂੰ ਔਰ ਅਨਿਲ ਸੱਚਰ ਜੀ ਜਿਹੜੇ ਸਾਡੇ ਇਨ ਗਿਆਰਾਂ ਜ਼ਿਲ੍ਹਿਆਂ ਦੇ ਪ੍ਰਭਾਰੀ ਨੇ ਇਸ ਪ੍ਰੋਗਰਾਮ ਦੇ, ਇੱਕ ਅਸ਼ੋਕ ਸਰੀਨ ਜੀ ਯੁਵਾ ਮੋਰਚਾ ਦੇ ਜਿਹੜੇ ਵਾਈਸ ਪ੍ਰਧਾਨ ਨੇ, ਔਰ ਇਸ ਮੰਡਲ ਦੇ ਪ੍ਰਧਾਨ ਆਪਣੇ ਸੋਮਨਾਥ ਗੋਪਾਲ ਜੀ, ਇਸ ਮੰਡਲ ਦੇ ਜਨਰਲ ਸੈਕਟਰੀ ਲਾਲ ਸਿੰਘ ਜੀ ਔਰ ਦੂਸਰੇ ਜਨਰਲ ਸੈਕਟਰੀ ਸੰਜਮ ਮੈਸਨ ਜੀ ਔਰ ਇਸ ਯੁਵਾ ਮੋਰਚੇ ਦੇ ਪ੍ਰਧਾਨ ਸ਼ੈਫੀ ਚਾਵਲਾ ਜੀ, ਮੇਰੇ ਨਾਲ ਖੜੇ ਅਜੇ ਵਰਮਾ ਜੀ, ਇਹਨਾਂ ਸਾਰਿਆਂ ਨੂੰ ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਔਰ ਵਿਜੇ ਸੌਰੀ ਸਭ ਤੋਂ ਸੀਨੀਅਰ ਵਾਈਸ ਪ੍ਰਧਾਨ ਮੇਰੇ ਨਾਲ ਵਿਜੇ ਭੰਡਰਾਕਰ ਜੀ, ਜੇ ਮੈਂ ਕਿਸੇ ਦਾ ਨਾਂ ਲੈਣਾ ਭੁੱਲ ਗਿਆ, ਅਮਿਤ ਵਿਜ ਜੀ ਔਰ ਸਾਰੇ ਔਰ ਸਟੇਟ ਦੇ ਮੈਂਬਰ ਔਰ ਸਭ ਤੋਂ ਬਹੁਤ ਸੀਨੀਅਰ ਮੇਰੇ ਰਾਜਨੀਤੀ ਦੇ ਗੁਰੂ ਜੀਵਨ ਸਚਦੇਵਾ ਜੀ, ਔਰ ਮੈਂ ਸਾਰਿਆਂ ਨੂੰ ਆਪਣੇ ਵੱਲੋਂ, ਆਪਣੀ ਪਾਰਟੀ ਵੱਲੋਂ ਬਹੁਤ ਬਹੁਤ ਇਸ ਜਨਮ ਦਿਨ ਤੇ ਵਧਾਈ ਦਿੰਦਾ ਹਾਂ। ਜੈ ਸ਼੍ਰੀ ਰਾਮ, ਜੈ ਭਾਰਤ।
ਵੀ ਜੀ, ਅੱਜ ਦਾ ਪ੍ਰੋਗਰਾਮ ਕਿਸ ਸੰਬੰਧ ਵਿੱਚ ਰੱਖਿਆ ਤੁਸੀਂ?
ਪਹਿਲਾਂ ਤਾਂ ਜੀ ਏਕਤਾ ਲਹਿਰ ਦੀ ਟੀਮ ਨੂੰ ਸਾਡੇ ਆਉਣ 'ਤੇ ਬਹੁਤ ਬਹੁਤ ਜੀ ਨਿੱਘਾ ਸਵਾਗਤ ਕਰਦੇ ਹਾਂ ਜੀ। ਅਤੇ ਅੱਜ ਜੀ ਸ਼੍ਰੀ ਨਰਿੰਦਰ ਮੋਦੀ ਜੀ ਦੇ ਸੱਤਰਵੇਂ ਜਨਮ ਦਿਹਾੜੇ 'ਤੇ ਅੱਜ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ ਜੀ ਮੰਡਲ ਨਕੋਦਰ ਦੇ ਵਿੱਚ। ਇਹਦੇ ਵਿੱਚ ਸਾਰੇ ਹੀ ਜਿੰਨੇ ਵੀ ਆਏ ਹੋਏ ਜ਼ਿਲ੍ਹਾ ਪ੍ਰਧਾਨ ਸੁਦਰਸ਼ਨ ਸੋਭਤੀ ਜੀ ਦਾ ਜੀ, ਮਹਾਮੰਤਰੀ ਲਾਲ ਸਿੰਘ ਜੀ ਦਾ ਜੀ, ਸੰਜਮ ਮੈਸਮ ਜੀ ਦਾ ਜੀ, ਵਿੱਕੀ ਸਰੀਨ ਭਾਜੀ ਜੀ ਦਾ ਜੀ, ਪੰਜਾਬ ਵਾਈਸ ਪ੍ਰਧਾਨ ਅਮਿਤ ਵਿਜ ਜੀ ਦਾ ਜੀ, ਅਮਿਤ ਵਰਮਾ ਜੀ ਦਾ ਜੀ, ਮੈਂ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਕਰਦਾ ਹਾਂ ਜੀ। ਅਤੇ ਇਹ ਖੂਨਦਾਨ ਹੈ ਜੀ, ਇਹ ਜਿਹੜਾ ਮਹਾਂਦਾਨ ਹੈ ਜੀ। ਅਤੇ ਮੈਂ ਕਹਿਣਾ ਚਾਹੁੰਦਾ ਹਾਂ ਜੀ ਕਿ ਜਿਹੜਾ ਇਹ ਸਾਰਿਆਂ ਦੇ ਸਹਿਯੋਗ ਦੇ ਨਾਲ ਨਕੋਦਰ ਤੋਂ, ਪੂਰੇ ਜ਼ਿਲ੍ਹੇ ਤੋਂ, ਨਾਲੇ ਆਲੇ ਦੁਆਲੇ ਪਿੰਡਾਂ ਤੋਂ ਸਾਰੇ ਵੀ ਜਿਹੜੇ ਹੀ ਮੇਰੇ ਭਰਾਵਾਂ ਨੇ ਇਸ ਵਿੱਚ ਸਹਿਯੋਗ ਦਿੱਤਾ ਹੈ, ਮੈਂ ਇਹਨਾਂ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਜੀ।